ਓਹੋ, ਕਾਲਜੇ ਠੰਡ ਪੈ ਗਈ ਆ ਪੀ ਕੇ ਜੀਰਾ ਜਿਹਾ।
ਆ ਲੈ ਭੈਣੇ ਚਾਹ।
ਉਹ ਤੇਰਾ ਦਿਮਾਗ ਹਿੱਲਿਆ? ਪਹਿਲਾਂ ਤਾਂ ਮੈਨੂੰ ਉਹ ਠੰਡਾ ਲਿਆ ਕੇ ਫੜਾਤਾ, ਹੁਣ ਨਾਲ ਦੀ ਨਾਲ ਚਾਹ ਮਾਰਨਾ ਮੈਨੂੰ।
ਇਹਦੇ ਨਾਲ ਮਰ ਜਾਂਦੇ ਹੁੰਦੇ ਆ।
ਤੇ ਹੋਰ, ਜਦੋਂ ਮੈਂ ਠੰਡਾ ਪੀਉਂਗੀ, ਨਾਲ ਚਾਹ ਪੀਉਂਗੀ ਤੇ ਚਾਹ ਫੜ ਜੂਗੀ ਅੰਦਰ।
ਫਿਰ ਤੂੰ ਆਹ ਪੀ ਲਾ, ਰੱਖ ਦੇ ਪਾਸੇ।
ਨਹੀਂ ਕਮਲੀਏ, ਬੈਠ ਤੇ। ਕਮਲੀ ਕਿਸੇ ਥਾਂ ਦੀ, ਮਾਰਨ ਵਾਲੀ ਵੀ ਕਸਰ ਨਾ ਛੱਡਿਆ ਕਰ।
ਨਾਲ ਤਾਂ ਤੈਨੂੰ ਚਾਹ ਪਿਆਈ ਨੇ, ਨਾਲੇ ਕਹਿੰਦੀ ਮਾਰਦੀ ਆ।
ਓਹੋ, ਮੈਂ ਤੈਨੂੰ ਐ ਨਹੀਂ ਕਹਿੰਦੀ ਵੀ ਚਾਹ ਨਹੀਂ ਪਿਆਉਂਦੀ, ਪਹਿਲਾਂ ਆਹ ਫੜਾਤਾ ਤੇ ਫਿਰ ਆਹ ਫੜਾਤੀ।
ਫਿਰ ਨਾ ਪੀ, ਕੁਛ ਵੀ ਨਾ ਪੀ।
ਚੱਲ ਮੈਂ ਨਹੀਂ ਪੀਂਦੀ। ਪਹਿਲਾਂ ਮੇਰੀ ਗੱਲ ਸੁਣ ਤੂੰ। ਐਂ ਕਰ ਭੈਣ ਬਣ ਕੇ, ਤੂੰ ਮੇਰੇ ਨਾਲ ਚੱਲ। ਤੈਨੂੰ ਇੱਥੇ ਕੁੱਟਦਾ ਮਾਰਦਾ, ਤੂੰ ਕੀ ਲੈਣਾ?
ਤੈਨੂੰ ਤਾਂ ਕੋਈ ਚੱਜ ਦੀ ਗੱਲ ਨਹੀਂ ਆਉਂਦੀ ਗੀ, ਸਵੇਰੇ ਸਵੇਰੇ ਲੱਗ ਜਾਂਦੀ ਆ। ਚਾਹ ਪੀਣੀ ਆ, ਪੀ ਲੈ।
ਆਈ ਨਹੀਂ ਇਹ ਨਾਲ ਜਾਂਦੀ। ਮੈਨੂੰ ਨਾ ਕੁਛ ਨਾ ਕੁਛ ਸੋਚਣਾ ਪੈਣਾ। ਜਿੰਨਾ ਚਿਰ ਰਾਜਵੀਰ ਨਾਲ ਫਰਕ ਨਹੀਂ ਨਾ ਪੈਂਦਾ, ਓਨਾ ਚਿਰ ਗੱਡੀ ਨਹੀਂ ਚੱਲਦੀ। ਫੇਰ ਦੇਖੀ ਮੇਰੇ ਨਾਲ ਤੁਰਦੀ। ਕੋਈ ਨਾ ਕੋਈ ਨਾ ਦਿਮਾਗ ਲੜਾਉਣਾ ਹੀ ਪੈਣਾ। ਕੋਈ ਗੱਲ ਨਹੀਂ। ਤੇ ਇੱਕ ਉਹ ਆ ਸਾਡੇ ਵਾਲਾ ਇੱਕ ਝੁੱਡੂ ਜਿਹਾ ਆ, ਛੱਡ ਕੇ ਮੈਨੂੰ ਉੱਥੇ ਉਹ ਜਾ ਵੜਿਆ ਆ ਕਿ ਮੈਂ ਖੇਤ ਪਾਣੀ ਲਾਉਣਾ, ਮੈਂ ਐਂ ਕਰਨਾ, ਮੈਂ ਜਿਉਂ ਕਰਨਾ। ਇੱਕ ਤਾਂ ਉਹਨਾਂ ਪਿੱਛੇ ਹੈ ਮੈਂ ਇਹਦੇ ਨਾਲ ਲੜਦੀ ਫਿਰਦੀ ਆ ਵੀ ਚਾਰੇ ਕਿੱਲੇ ਸਾਡੇ ਹੋ ਜਾਣ, ਤੇ ਉਹ ਮੌਜਾਂ ਨਾਲ ਉੱਥੇ ਜਾ ਕੇ ਬਹਿ ਗਿਆ। ਚੱਲ ਕੋਈ ਨਹੀਂ, ਜਵਾਕਾਂ ਦਾ ਤਾਂ ਸਾਰਾ ਕੁਝ ਕਰਨਾ ਪੈਂਦਾ। ਆਉਣੀ ਤੇ ਮੇਰੇ ਜਵਾਕ ਨੂੰ ਹੀ ਆ, ਉਹਦਾ ਕੀ ਆ, ਸਰਦਾਰਾਂ ਦੇ ਧੱਕੇ ਖਾਂਦਾ। ਉਹ ਕੱਲਾ ਬੈਠਾ। ਛੋਟੀ, ਪਾਣੀ ਲੈ ਕੇ ਆਈ। ਆ ਜਾ ਛੇਤੀ। ਜਾ ਆ, ਮਾੜਾ ਜਿਹਾ ਦੇਖੀ ਮੇਰੇ ਫੋਨ ਨੂੰ ਪਤਾ ਨਹੀਂ ਕੀ ਹੋਇਆਗਾ।
ਹੂੰ। ਉਹਦਾ ਲੌਕ ਦਾ, ਉਹ ਲੌਕ ਦਾ ਖੁੱਲਦਾ।
ਖੁੱਲਦਾ ਹੀ ਨਹੀਂ। ਓਹੋ, ਉਹੀ ਦਾ ਸਿਆਪਾ ਗਾ। ਕੀ ਹੋ ਗਿਆ?
ਇੱਥੇ ਕਿਉਂ ਬੈਠੀ ਆ?
ਲੈ, ਮੈਂ ਮਾਰਿਆ ਕਿਉਂ ਆ?
ਬੀਬੀ ਨੇ ਸਿਖਾਇਆ ਸੀ ਬਗਾਨੇ ਬੰਦੇ ਕੋਲੇ ਨਹੀਂ ਬੈਠੀਦਾ ਹੁੰਦਾ।
ਤੇ ਬਗਾਨਾ ਥੋੜੀ ਹੈ।
ਤੂੰ ਆਪਦਾ ਬੈਗ ਚੱਕ, ਜਾ ਇੱਥੋਂ।
ਲੈ ਹੈ ਕਮਲੀ ਦੀ ਕਮਲੀ।
ਉਹ ਕੋਈ ਨਹੀਂ, ਮਾੜਾ ਫੋਨ ਦੇਖਦਾ ਸੀ।
ਬੀਬੀ ਨੇ ਕਿਹਾ ਸੀ ਐ ਨਹੀਂ ਬੈਠਦੇ ਹੁੰਦੇਗੇ। ਇਹਨੂੰ ਅਕਲ ਹੈ ਨੀ ਗੀ।
ਚੱਲ ਕੋਈ ਨੀ ਪ੍ਰਦੀਪ, ਉਧਰ ਗਿਆ ਥੋੜਾ ਜਿਹਾ, ਤੂੰ ਫਿਰ ਥੋੜਾ ਮੁੜ ਕੇ।
ਹੈ ਕਮਲੀ, ਮੈਂ ਛੇੜਿਆ ਇਹਨੂੰ? ਲੈ ਤੂੰ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਬੈਠੂਗੀ। ਹੁਣ ਬੈਠ ਜਾ।
ਹੋਰ ਤੈਨੂੰ ਗੱਲ ਸਮਝਾਵਾਂ ਇੱਕ ਐਂ ਬੋਲ ਰਿਸ਼ਤੇਦਾਰ ਮੈਂ ਕਮਲੀ।
ਪਾਣੀ ਮੇਰੇ ਸਿਰ 'ਚ ਮਾਰਨਾ ਹੁਣ, ਜੋ ਥੱਪੜ ਹੀ ਮਾਰਿਆ ਅਗਲੀ ਦੇ। ਤੂੰ ਨਾ ਕੁੜੀਏ ਥੱਪੜ ਮਾਰ ਕੇ ਨਾ ਬਹੁਤ ਵੱਡੀ ਗਲਤੀ ਕੀਤੀ ਆ। ਪਹਿਲਾਂ ਤਾਂ ਮੈਨੂੰ ਕੱਲੀ ਜ਼ਮੀਨ ਹੀ ਚਾਹੀਦੀ ਸੀ, ਤੇ ਹੁਣ ਤੇਰਾ ਤਲਾਕ ਵੀ ਦਵਾਉਂ ਤੇ ਉੱਥੇ ਦੇ ਤੋਂ ਭਾਂਡੇ ਵੀ ਧਵਾਉਂ ਤੇ ਗੋਹਾ ਕੂੜਾ ਵੀ ਕਰਵਾਉਂ। ਦੇਖੀ ਸਹੀ, ਤੇਰੀ ਕੁੱਤੇ ਨੂੰ ਭੈੜੀ ਜੂਨ ਕਰਵਾਉਂ। ਥੱਪੜ ਮਾਰ ਕੇ ਬਹੁਤ ਵੱਡੀ ਗਲਤੀ ਕੀਤੀ ਆ ਤੂੰ। ਦੇਖਦੀ ਜਾਈ ਤੇਰੇ ਨਾਲ ਹੁੰਦਾ।
ਉਹ ਮੇਰੀ ਗੱਲ ਸੁਣ ਕਮਲੀਏ, ਉਹ ਤੇਰੀ ਭੈਣ ਨੂੰ ਥੱਪੜ ਕਾਹਤੋਂ ਮਾਰਿਆ ਉਹਨੇ?
ਉਹ ਮੈਨੂੰ ਪਤਾ ਮੇਰੀ ਭੈਣ ਆ, ਪਰ ਨਾ ਬੀਬੀ ਨੇ ਸਿਖਾਇਆ ਸੀਗਾ, ਕਹਿੰਦੀ ਇੱਜ਼ਤ ਨਾਲ ਰਹੀਦਾ ਹੁੰਦਾ ਘਰੇ, ਤੇ ਉਹ ਤੁਹਾਡੇ ਕੋਲੇ ਬੈਠੀ ਸੀ, ਮੈਨੂੰ ਭੈੜਾ ਲੱਗਿਆ।
ਕਮਾਲ ਆ, ਉਹ ਤਾਂ ਫੋਨ ਠੀਕ ਕਰਾ ਰਹੀ ਸੀ ਯਾਰ।
ਐਂ ਤਾਂ ਕੋਲੇ ਬੈਠ ਕੇ ਫੋਨ ਸਹੀ ਕਰਾਉਂਦੇ ਹੁੰਦੇ ਆ।
ਹਾਏ ਓਏ ਰੱਬਾ, ਲੈ ਕੇ ਬਹਿ ਗਈ।
ਤੁਹਾਨੂੰ ਨਹੀਂ ਸਮਝਾਇਆ ਸੀ ਤੁਹਾਡੀ ਬੀਬੀ ਨੇ ਵੀ ਐਂ ਕਿਸੇ ਦੇ ਕੋਲੇ ਨਹੀਂ ਬੈਠੀਦਾ ਹੁੰਦਾ?
ਉਹ ਮੇਰੀ ਮਾਂ ਨੇ ਮੈਨੂੰ ਐ ਥੋੜਾ ਸਮਝਿਆ ਵੀ ਥੱਪੜ ਮੁੱਕੀ ਕਰ ਲੈ ਰਿਸ਼ਤੇਦਾਰ ਆਏ ਨਾ। ਕਮਲੀਏ, ਰਿਸ਼ਤੇਦਾਰ ਆਏ ਨਾਲ ਨਹੀਂ ਲੜਨਾ ਚਾਹੀਦਾ। ਕਮਾਲ ਆ।
ਉਹ ਰਿਸ਼ਤੇਦਾਰ ਥੋੜਾ, ਉਹ ਤਾਂ ਭੈਣ ਆ।
ਹਾਂ। ਉਹ ਭੈਣ ਵੀ ਰਿਸ਼ਤੇਦਾਰ ਹੀ ਹੁੰਦੇ ਆ ਬਈ ਵੀ ਗਈ ਹੁਣ।
ਸੱਚੀ ਰਿਸ਼ਤੇਦਾਰ ਹੁੰਦੇ ਆ?
ਹੋਰ ਤੂੰ ਜਾ ਜਾ ਅੰਦਰ, ਮੈਂ ਸਮਝਾਉਣਾ।
ਮੈਂ ਕੰਮ ਕਰਦੀ ਹਾਂ।
ਕੌਣੀ ਦਾ ਥੱਪੜ ਮਾਰਤਾ ਉਹਦੇ। ਦੱਸ ਪੂਰੀ ਮਿੰਟ ਦਾ ਸ਼ੁਕਰ ਆ ਤਾਈ ਤੇਰੇ ਕੋਲ ਬੈਠੀ ਐ। ਅੱਜ ਨਾ ਇਹਦੀ ਭੈਣ ਆਈ ਸੀ ਵੱਡੀ, ਤੇ ਉਹ ਮੋਬਾਈਲ ਦਿਖਾ ਰਹੀ ਸੀ ਮੈਨੂੰ, ਤੇ ਮੇਰਾ ਮੋਬਾਈਲ ਠੀਕ ਕਰ ਦੇ, ਤੇ ਇਹਨੇ ਥੱਪੜ ਮਾਰਤਾ ਲੈ ਉਹਦੇ।
ਹਾਂ।
ਦਾਲ ਸਬਜ਼ੀ ਨੂੰ ਬਣਾਉਣੀ ਨਹੀਂ ਆਉਂਦੀ, ਥੱਪੜ ਮਾਰਨਾ ਆ ਜਾਂਦਾ।
ਉਹ ਪੁੱਤ ਮੈਂ ਸਮਝਾ ਦੂੰਗੀ, ਤੂੰ ਨਾ ਘਬਰਾ।
ਸਮਝਾ ਦੇ ਤਾਈ ਇਹਨੂੰ, ਕੀ ਸਮਝਾਉਣਾ।
ਹੋਰ ਮੈਂ ਸਮਝਾ ਪੁੱਤ।
ਹਾਂ ਤਾਈ।
ਤੇਰੀ ਭੈਣ ਆ ਵੱਡੀ, ਤੇਰੇ ਕੋਲ ਆਈ ਸੀ ਹੈ, ਤੂੰ ਉਹਦੇ ਲੱਫੜ ਨਹੀਂ ਸੀ ਤੂੰ ਮਾਰਨਾ। ਰਿਸ਼ਤੇਦਾਰ ਦਾ ਮਾਣ ਤਾਣ ਕਰੀਦਾ ਹੁੰਦਾ। ਫਿਰ ਵੀ ਤੇਰੇ ਨਾਲ ਦੀ ਜੰਮੀ ਹੈ। ਹੈਂ, ਜੇ ਨਹੀਂ ਕੁਛ ਆਉਂਦਾ ਤਾਂ ਤੂੰ ਮੇਰੇ ਨੂੰ ਲੈ ਚੱਲੀ, ਤੈਨੂੰ ਮੈਂ ਸਾਰਾ ਕੁਛ ਦੱਸ ਦੂੰਗੀ, ਚੰਗਾ? ਜਿੰਨਾ ਜਿੰਨਾ ਦਾਲ ਪਾਣੀ ਚ ਲੂਣ ਮਿਰਚ ਪਾਉਣਾ ਹੈ, ਗੰਢਾ ਚੀਰਨਾ ਹੈ, ਦਾਲ ਪਾਉਣੀ ਹੈ, ਉਹਨਾਂ ਕੁ ਮੈਨੂੰ ਲੈ ਚੱਲੀ ਤੇ ਮੈਂ ਸਮਝਾ ਦੂੰ ਸਾਰਾ, ਚੰਗਾ? ਐਂ ਨਹੀਂ ਮੇਰੀ ਧੀ ਕਰੀਦਾ ਹੁੰਦਾ ਰਿਸ਼ਤੇਦਾਰ ਨਾਲ।
ਠੀਕ ਹੈ ਤਾਈ।
ਫਿਰ ਵੀ ਤੇਰੀ ਭੈਣ ਨਾਲ ਦੀ ਜੰਮੀ ਆ ਤੇਰੀ, ਤੈਥੋਂ ਵੱਡੀ ਆ, ਮਾਵਾਂ ਵਰਗੀ ਆ। ਐਂ ਨੀ ਮੇਰੀ ਧੀ ਕਰੀਦਾ ਹੁੰਦਾ।
ਆ ਗਈ ਪੁੱਤ ਤੂੰ?
ਹਾਂ ਬੇਬੇ, ਕਾਹਦਾ ਆ ਗਈ? ਬਸ ਪੁੱਛਣਾ, ਅਸੀਂ ਦੋਨੇ ਜੀ ਗਏ ਸੀ, ਸਾਡਾ ਦੋਨਾਂ ਦਾ ਜਲੂਸ ਕੱਢਤਾ ਤੇ ਨਾਲੇ ਉਹਦੇ ਸਾਡੇ ਸਾਹਮਣੇ ਥੱਪੜ ਮਾਰੇ। ਮੈਨੂੰ ਬਹੁਤ ਦੁੱਖ ਹੋਇਆ।
ਭਾਈ ਲੱਗਦਾ ਤਾਂ ਹੈ ਨਹੀਂ ਇਹ ਜਿਹਾ ਵੀ ਐ ਉਹ ਕਰਦਾ ਹੋਊ ਉਹ।
ਬੇਬੇ, ਤੈਨੂੰ ਕੀ ਪਤਾ, ਸਾਰੇ ਪੁੱਛ ਗਿੱਛ ਕੇ ਆਏ ਆ ਆਂਢ ਗੁਆਂਢ। ਉਹ ਤਾਂ ਕਹਿੰਦੇ ਡੇਲੀ ਕੁੱਟਦਾ ਤੇ ਨਾਲੇ ਕਹਿੰਦੇ ਇੱਕ ਦਿਨ ਤਾਂ ਉਹਦੇ ਗਲ 'ਚ ਲੱਸਾ ਪਾ ਲਿਆ ਸੀਗਾ, ਗਲ ਘੁੱਟ ਦੇਣਾ ਸੀ, ਮਸਾਂ ਛਡਾਇਆ ਆਂਢ ਗੁਆਂਢ ਨੇ।
ਹਾਂ, ਇੰਨੀ ਗੱਲ ਵਧੀ ਪਈ ਆ।
ਤੇ ਹੋਰ ਮੇਰੀ ਗੱਲ ਸੁਣ।
ਕੁੜੀ ਨੇ ਤਾਂ ਦੱਸਿਆ ਨਹੀਂ ਕਿਤੇ।
ਉਹ ਤਾਂ ਕੁੜੀ ਉਹਦੀ ਬੋਲੀ ਬੋਲਦੀ ਆ, ਠੀਕ ਆ। ਉੱਤੋਂ ਮੈਨੂੰ ਕਿਹਾ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਚੱਲ ਵੜਨਾ। ਕਹਿੰਦੀ ਮੈਂ ਨਹੀਂ ਜਾਂਦੀ, ਜਿਵੇਂ ਉਹ ਕਹਿੰਦਾ ਉਵੇਂ ਕਰਦੀ ਆ। ਨਾਲੇ ਉਹਦੇ ਛਿੱਤਰ ਖਾਂਦੀ ਆ ਤੇ ਨਾਲੇ 24 ਘੰਟੇ ਉਹਦੇ ਮੂਹਰੇ ਧੰਦਾ ਕਰਦੀ।
ਨਾ ਆਹੀ ਗੱਲ ਆ ਤਾਂ ਚੱਲ ਆਪਾਂ ਹੁਣੇ ਚੱਲਦੇ ਆ, ਕੁੜੀ ਨੂੰ ਲੈ ਕੇ ਆਉਣੇ। ਉਹਦੀ ਕੀ ਤਾਕਤ ਹੈ ਵੀ ਕੁੜੀ ਨੂੰ ਨਾ ਤੋਰੇ।
ਬੀਬੀ, ਕੋਈ ਗੱਲ ਨਹੀਂ, ਹਫ਼ਤਾ ਕੁ ਰੁਕ ਜਾ, ਮੈਂ ਉਹਨੂੰ ਆਪ ਜਾ ਕੇ ਲੈ ਕੇ ਆਉਂਗੀ, ਠੀਕ ਹੈ ਨਾ?
ਤੇ ਹਫ਼ਤੇ ਨੂੰ ਕੁੜੀ ਨੂੰ ਮਾਰਤਾ ਫਿਰ ਕੀ ਕਰੂੰ ਮੈਂ?
ਨਹੀਂ, ਕੁਛ ਨਹੀਂ ਕਰਦਾ, ਕੋਈ ਗੱਲ ਤੂੰ ਦੇਂਦੀ ਜਾ, ਠੀਕ ਹੈ? ਇੱਥੇ ਲੈ ਆਵਾਂਗੇ ਤੇ ਤੂੰ ਬਿਮਾਰ ਠਮਾਰ ਰਹਿੰਦੀ ਆ, ਕੋਈ ਗੱਲ ਨਹੀਂ, ਤੇ 2 ਮਹੀਨੇ ਮਹੀਨਾ ਤੇਰੇ ਕੁੜੀ ਨੂੰ ਮੈਂ ਲੈ ਜੂੰਗੀ ਉੱਥੇ।
ਉੱਥੇ ਕਟਾ ਲਾਂਗੇ ਦਿਨ ਉਹਦੇ।
ਚੱਲ ਚੰਗਾ ਫਿਰ।
ਆਮ ਲੈ ਕੇ ਆਉਂਗੀ ਆਪ ਜਾ ਕੇ।
ਸਾਡੇ ਵਾਲੇ ਹੋਏ।
ਹਾਂ ਬਾਈ।
ਬਾਈ, ਇਹਨੂੰ ਉਦੋਂ ਮੈਂ ਗੱਲ ਪੁੱਛਦਾ ਜਦੋਂ ਵਾਹਣ ਨੂੰ ਠੇਕੇ ਦਿੱਤਾ ਉਦੋਂ ਮੈਂ ਨਾਲੇ ਲੋਕਾਂ ਨੂੰ 2000 ਘੱਟ ਦਿੱਤਾ।
ਹੂੰ। ਹਾਂ।
ਉਦੋਂ ਮੈਂ ਗੱਲ ਪੁੱਛਦਾ, ਇਹਨੂੰ ਚੁਭਣੀ ਸੀ, ਪਰ ਅੱਜ ਮੈਂ ਸੌਣ ਲੱਗੇ ਸਾਡੇ ਨਾਲ ਮੈਂ ਤੇਰਾ ਸ਼ਰੀਕ ਬਾਜੀ ਕਰ ਤੈਨੂੰ ਭਾਈ ਬੰਦੀ ਕਰਕੇ ਪੁੱਛਦਾ
ਹਾਂ।
ਹਾਂ ਹਾਂ
ਵੀ ਤੇਰੇ ਕੋਲੇ ਢਿੱਲੋਂ ਵਾਲਾ ਵਾਹਣ 22 23 ਸਾਲ ਦਾ ਸੀ।
ਹਾਂ।
ਐਤਕੀ ਕਿੱਧਰ ਗਿਆ?
ਉਹ ਬਾਈ, ਇਹ ਹੱਡ ਹਰਾਮੀ ਹੋ ਚੱਲਿਆ ਸੀ। ਇਹਨੇ ਨਾ ਉਹਨੂੰ ਜੱਗੇ ਨੂੰ ਨਾਲ ਲਾ ਲਿਆ।
ਹਾਂ।
ਤੇ ਤੂੰ ਜਾਣਦਾ ਤਾਂ ਹੈਗਾ ਹੀ ਹੈ।
ਹਾਂ, ਮਲੰਗ ਨੂੰ।
ਹਾਂ।
ਹਾਂ ਹਾਂ।
ਉਹ ਕਿੰਨਾ ਸ਼ਾਤਰ ਬੰਦਾ ਹੈ। ਉਹਦੇ ਤਾਂ ਤੀਲੀ ਹੱਥਾਂ 'ਚ ਹੀ ਹੁੰਦੀ ਹੈ।
ਹੂੰ ਹੂੰ ਹੂੰ।
ਇੱਧਰ ਲਾਈ, ਇੱਧਰ ਲਾਈ, ਉਹ ਲਾ ਕੇ ਤੀਲੀ ਖਵਾ ਗਿਆ ਇਹ ਤੋਂ ਮਾਣ।
ਬਾਈ, ਇਹਨੂੰ ਮੈਂ ਵੀ ਕਹਿਣ ਲੱਗਿਆ ਸੀ, ਫਿਰ ਮੈਂ ਕਿਹਾ ਯਾਰ ਇਹਨੂੰ ਮੈਂ ਕਹੂੰਗਾ, ਇਹਨੇ ਕਹਿਣਾ ਪਤਾ ਨੀ ਸਾਡੇ ਨਾਲ ਜਾਣ ਕੇ ਕਹਿੰਦਾ ਯਾਰ।
ਨਹੀਂ ਯਾਰ ਬਾਈ, ਮੈਂ ਹੱਡ ਹਰਾਮੀ ਕਾਹਨੂੰ ਬਣਿਆ ਸੀ? ਮੈਨੂੰ ਨਾ ਉਹਨੇ ਆਪਦੀਆਂ ਗੱਲਾਂ 'ਚ ਧਜਾਈ ਇੰਨਾ ਲਿਆ। ਮੈਂ ਗਿਆ ਉਹ ਤੇ ਧਿਜ, ਉਹਨੇ ਲਾ ਲਾਂਗਾ, ਆਪਾਂ ਇਕੱਠੇ ਰਲ ਮਿਲ ਕੇ ਇੰਨੀ ਵਾਹੀ ਵਧਾ ਲਾਂਗੇ, ਐਂ ਕਰ ਲਾਂਗੇ। ਮੈਨੂੰ ਵੀ ਹੋ ਗਿਆ, ਚੱਲ ਯਾਰ ਸੰਦ ਪੈੜਾ ਬਣਿਆ ਹੋਇਆ, ਨਾਲ ਬੰਦੇ ਦਾ ਸਾਥ ਚਾਹੀਦਾ। ਉਹ ਧਜਾ ਕੇ ਮੁੜ ਕੇ ਉਹਨਾਂ ਕੋਲੇ ਪਤਾ ਹੀ ਨਹੀਂ ਮੇਰੀ ਖਾਤਰ ਕੀ ਕੁਛ ਕਿਹਾ ਉਹਨਾਂ ਨੇ। ਗੁੱਸੇ 'ਚ ਮੈਂ ਵੀ ਨਹੀਂ ਉਹਨਾਂ ਕੋਲੇ ਗਿਆ।
ਬਾਈ ਓਏ।
ਹਾਂ।
ਬਾਈ ਯਾਰ, ਤੂੰ ਤਾਂ ਇਹ ਤੇਰੇ ਮਸ਼ੀਨ ਲਾਉਂਗਾ, ਤੂੜੀ ਤੇਰੀ ਬਣਾਉ ਤੇ ਤੂੰ ਆਪਦੇ ਲਾਈ ਬੈਠਾ ਯਾਰ, ਮੇਰਾ ਵਿੱਚੇ ਰਹੋ ਸੰਨੇ ਸੰਨ ਕਰਾਤਾ ਕੰਮ ਤੂੰ।
ਉਹ ਮੈਂ ਤਾਂ ਰਾਤ 15 12 ਵਜੇ ਦਾ ਮਸ਼ੀਨ ਬੰਦ ਕਰੀ ਆ, ਹੁਣ ਉੱਠਿਆ ਸੁੱਤਾ ਪਿਆ, ਕਿੱਥੋਂ ਮਸ਼ੀਨ ਤਾਂ ਮੇਰੀ ਘਰੇ ਖੜੀ ਆ।
ਬਾਈ ਯਾਰ, ਮੈਂ ਵੇਖ ਕੇ ਆਇਆ, ਤੇਰੇ ਖੇਤ ਮਸ਼ੀਨ ਚੱਲੀ ਜਾਂਦੀ ਆ।
ਉਹ ਕਿਸੇ ਹੋਰ ਦੇ ਹੋ ਗਈ ਜਾਂ ਹੋਰ ਦੀ ਹੋ।
ਓ ਯਾਰ, ਮੈਂ ਪਛਾਣਦਾ ਨਹੀਂ ਬਾਈ, ਤੇਰੀ ਮਸ਼ੀਨ ਉਹ ਤੇਰਾ ਹੀ ਟਰੈਕਟਰ ਆ।
ਖਾ ਲਿਆ ਵਾ ਮੇਰੇ ਸਾਲ ਦੀ ਕਮਲੀ ਨੇ, ਉਹ ਲੈ ਗਈ ਟਰੈਕਟਰ ਕੱਢ ਕੇ। ਜਦੋਂ ਮਸ਼ੀਨ ਵੀ ਦੀ ਲੰਘ ਗਈ ਨਾ ਮੇਰੇ ਸਾਲ ਦੀ, ਉਹਨੇ ਮੈਨੂੰ ਲਿਖਾਉਣਾ।
ਬਾਈ, ਆਪਦੀ ਪੜਤਾਲ ਕਰ ਲੈ, ਮੈਂ ਦੇਖ ਕੇ ਆਇਆ ਹੁਣੀ।
ਉਹ ਉਹ ਰਾਤ ਲੱਗੀ ਪਈ ਸੀ ਕਿ ਆਪਣੇ ਤੂੜੀ ਬਣਾਉਣ ਲਈ, ਦੇਖਿਆ ਆਪਣੇ ਤੂੜੀ ਬਣਾ ਲਗੇ।
ਚੱਲ ਫਿਰ ਆਪਦਾ ਕਰ ਇੰਤਜ਼ਾਮ ਤੇ ਮੇਰੇ ਲਾ ਦੀ ਮਸ਼ੀਨ ਮੁੜ ਕੇ ਉਹਨਾਂ ਮੈਂ।
ਉਹ ਪਹਿਲਾਂ ਸਿਆਪਾ ਖਾਣਾ ਜਿਹੜਾ ਯਾਰ।